ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਮੈਂ ਤੁਹਾਡੀ jassi sandhu. ਅੱਜ ਤੁਸੀਂ ਸੁਣੋਗੇ ਮਿੰਨੀ ਕਹਾਣੀ ਤਲਾਕ। ਰਾਤ ਦੇ 10 ਕੁ ਵਜੇ ਸੀ। ਗੇਟ ਖੜਕਣ ਦੀ ਆਵਾਜ਼ ਆਈ। ਅੰਦਰੋਂ ਆਵਾਜ਼ ਦਿੰਦਾ ਹੋਇਆ ਭਜਨ ਸਿੰਘ ਬੋਲਿਆ, ਆਇਆ ਭਾਈ, ਕੌਣ ਹੈ ਇਸ ਵੇਲੇ? ਉਹ ਬੁੜਬੁੜ ਕਰਦਾ ਗੇਟ ਕੋਲ ਪਹੁੰਚਿਆ। ਕੌਣ ਹੈ ਭਾਈ ਇਸ ਵੇਲੇ? ਬਾਪੂ ਮੈਂ ਵਾਂ। ਜੀਤੋ ਆਵਾਜ਼ ਸੁਣਦਿਆਂ ਸਾਰ ਰੱਬਾ ਸੁੱਖ ਹੋਵੇ ਭਜਨ ਸਿੰਘ ਦੇ ਮੂੰਹੋਂ ਨਿਕਲਿਆ। ਅਜੇ ਬੂਹਾ ਵੀ ਨਹੀਂ ਖੋਲ੍ਹਿਆ ਤੇ ਪੁੱਛਦਾ, ਕੁੜੇ ਤੂੰ ਅੱਧੀ ਰਾਤ ਨੂੰ? ਬਾਪੂ ਪਹਿਲਾਂ ਬੂਹਾ ਤਾਂ ਖੋਲ੍ਹ। ਅੱਗੋਂ ਜੀਤੋ ਦੀ ਆਵਾਜ਼ ਆਈ ਤਾਂ ਬੂਹਾ ਖੋਲ੍ਹਦਿਆਂ ਹੀ ਧਾਹੀਂ ਮਾਰ ਕੇ ਆਪਣੇ ਬਾਪੂ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਗਈ ਤੇ ਕੋਲ ਖੜ੍ਹੀ ਕਾਰ ਚੋਂ ਜੀਤੋ ਦੇ ਪ੍ਰਾਹੁਣੇ ਨੇ ਆਵਾਜ਼ ਦਿੱਤੀ, ਹੁਣ ਫੈਸਲੇ ਤੇ ਮਿਲਾਂਗੇ। ਫੈਸਲੇ ਦਾ ਨਾਂ ਸੁਣ ਕੇ ਭਜਨ ਸਿੰਘ ਜਿਵੇਂ ਬੁੱਤ ਜਿਹਾ ਬਣ ਗਿਆ ਹੋਵੇ। ਕੁੜੇ, ਇਹ ਪ੍ਰਾਹੁਣੇ ਨੇ ਕੀ ਕਿਹਾ, ਫੈਸਲੇ ਤੇ ਮਿਲਾਂਗੇ? ਜੀਤੋ ਰੋਂਦੀ ਰੋਂਦੀ, ਬਾਪੂ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਘਰੋਂ ਕੱਢ ਦਿੱਤਾ, ਕਹਿੰਦੇ ਤਲਾਕ ਦੇ ਦੇਣਾ ਮੈਨੂੰ। ਐ ਸੁਣ ਕੇ ਭਜਨ ਸਿੰਘ ਸੁੰਨ ਜਿਹਾ ਹੋ ਗਿਆ ਕਿ ਅਜੇ ਤਾਂ ਧੀ ਦੇ ਵਿਆਹ ਲਈ ਚੁੱਕਿਆ ਕਰਜ਼ ਵੀ ਨਹੀਂ ਸਿਰੋਂ ਲੱਥਾ ਤੇ ਇਹ ਕੀ ਭਾਣਾ ਵਾਪਰ ਗਿਆ। ਸਾਰੇ ਟੱਬਰ ਨੂੰ ਸਾਰੀ ਰਾਤ ਨੀਂਦ ਨਾ ਆਈ। ਅਗਲੇ ਦਿਨ ਜੀਤੋ ਨੂੰ ਸਾਰੀ ਗੱਲ ਪੁੱਛੀ। ਜੀਤੋ ਨੇ ਸਾਰੀ ਕਹਾਣੀ ਸੁਣਾ ਦਿੱਤੀ ਕਿ ਆਏ ਦਿਨ ਸੱਸ ਦਾ ਦਾਜ ਨਾ ਲਿਆਉਣ ਦਾ ਮਿਹਣਾ, ਘਰ ਵਾਲੀ ਦੀ ਦਿਨ ਬ ਦਿਨ ਵੱਧਦੀ ਬੇਰੁਖੀ ਕਿ ਤੇਰਾ ਮੇਰਾ ਕੋਈ ਮੇਲ ਹੀ ਨਹੀਂ, ਨਨਾਣ ਦੀ ਹਰ ਕੰਮ ਵਿੱਚ ਟੋਕਾ ਟਕਾਈ, ਘਰ ਚੋਂ ਮੈਨੂੰ ਕੋਈ ਚੰਗੀ ਤਰ੍ਹਾਂ ਬੁਲਾਉਂਦਾ ਤੱਕ ਨਹੀਂ, ਪਰ ਬਾਪੂ ਤੇਰੀ ਸਹੁੰ ਮੈਂ ਅੱਜ ਤੱਕ ਸੀ ਨਹੀਂ ਕੀਤੀ, ਕੀ ਪਤਾ ਮੇਰੀ ਕਿਸਮਤ ਚੋਂ ਇਹ ਤਲਾਕ ਨਾਂ ਦਾ ਕਲੰਕ ਰੱਬ ਨੇ ਲਿਖਿਆ ਹੋਇਆ ਹੋਊ। ਭਜਨ ਸਿੰਘ ਰੋਂਦੀ ਧੀ ਨੂੰ ਗਲ ਨਾਲ ਲਾ ਕੇ ਚੁੱਪ ਕਰਵਾਉਂਦਾ ਹੋਇਆ, ਜੀਤੋ ਮੈਂ ਤੇਰੇ ਸਹੁਰੇ ਘਰ ਜਾ ਕੇ ਆਉਣਾ। ਭਜਨ ਸਿੰਘ ਦੋ ਚਾਰ ਮੋਤਬਰ ਬੰਦੇ ਨਾਲ ਲੈ ਕੇ ਜੀਤੋ ਦੇ ਸਹੁਰੇ ਘਰ ਗਿਆ। ਭਜਨ ਸਿੰਘ ਦੇ ਬਹੁਤ ਵਾਰ ਗੇਟ ਖੜਕਾਉਣ ਤੇ ਵੀ ਕਿਸੇ ਨੇ ਬੂਹਾ ਨਾ ਖੋਲ੍ਹਿਆ ਤੇ ਅੰਦਰੋਂ ਹੀ ਆਵਾਜ਼ ਦੇ ਦਿੱਤੀ ਕਿ ਅਗਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਤਲਾਕ ਦਾ ਫੈਸਲਾ ਕਰਾਂਗੇ। ਭਜਨ ਸਿੰਘ ਦੇ ਤਰਲੇ ਕਰਨ ਤੇ ਵੀ ਕਿਸੇ ਨੇ ਕੋਈ ਗੱਲ ਨਾ ਸੁਣੀ। ਦੁਖੀ ਹੋਇਆ ਭਜਨ ਸਿੰਘ ਸੋਚੇ ਕਿ ਹੁਣ ਜੀਤੋ ਨੂੰ ਕੀ ਦੱਸਾਂ ਜਾ ਕੇ। ਭਰੇ ਮਨ ਨਾਲ ਘਰ ਪਹੁੰਚਿਆ। ਘਰੇ ਆਏ ਨੂੰ ਕਿਸੇ ਨੇ ਪਾਣੀ ਵੀ ਨਾ ਪੁੱਛਿਆ। ਇਹੀ ਗੱਲ ਸਭ ਦੀ ਜ਼ੁਬਾਨ ਤੇ ਸੀ, ਕੀ ਕਹਿੰਦੇ ਜੀਤੋ ਦੇ ਸਹੁਰੇ, ਮੰਨ ਗਏ? ਕਦੋਂ ਲੈਣ ਆਉਣਗੇ ਕਿ ਆਪਾਂ ਛੱਡ ਕੇ ਆਉਣਾ? ਇੱਕੋ ਵਾਰ ਸਵਾਲਾਂ ਦਾ ਜਿਵੇਂ ਭਜਨ ਸਿੰਘ ਉੱਤੇ ਮੀਂਹ ਪੈ ਗਿਆ ਹੋਵੇ। ਚੁੱਪ ਨੂੰ ਤੋੜਦਾ ਹੋਇਆ ਭਜਨ ਸਿੰਘ ਬੋਲਿਆ, ਕਿਸੇ ਨੇ ਨਹੀਂ ਲੈਣ ਆਉਣਾ ਜੀਤੋ ਨੂੰ, ਉਹਨੂੰ ਤਲਾਕ ਚਾਹੀਦਾ, ਅਗਲੇ ਮਹੀਨੇ ਦੀ ਪਹਿਲੀ ਤਰੀਕ ਦਿੱਤੀ ਆ। ਇੰਨਾ ਕਹਿੰਦਾ ਭੁੱਬਾਂ ਮਾਰ ਕੇ ਰੋ ਪਿਆ।
ਤਲਾਕ ਦਾ ਨਾਂ ਸੁਣ ਕੇ ਜਿਵੇਂ ਸਭ ਦੇ ਸਾਹ ਸੱਤ ਸੁੱਕ ਗਏ ਹੋਣ। ਜਿਵੇਂ ਜਿਵੇਂ ਪਹਿਲੀ ਤਰੀਕ ਕੋਲ ਆ ਰਹੀ ਸੀ, ਸਭ ਦੇ ਚਿਹਰੇ ਉਤਰ ਰਹੇ ਸੀ, ਕਿਉਂਕਿ ਛੋਟੇ ਜਿਹੇ ਪਿੰਡ ਚੋਂ ਜੀਤੋ ਪਹਿਲੀ ਕੁੜੀ ਸੀ ਜਿਸ ਦਾ ਤਲਾਕ ਹੋਣਾ ਸੀ। ਜਦੋਂ ਪਹਿਲੀ ਤਰੀਕ ਆ ਗਈ ਤਾਂ ਘਰੋਂ ਅਤੇ ਸ਼ਰੀਕੇ ਚੋਂ ਇੱਕ ਇੱਕ ਦੋ ਦੋ ਜੀ ਤਿਆਰ ਹੋ ਗਏ ਜੀਤੋ ਦੇ ਸਹੁਰੇ ਜਾਣ ਨੂੰ। ਅੱਗੋਂ ਸਹੁਰੇ ਘਰ ਕਾਫੀ ਇਕੱਠ ਹੋਇਆ ਸੀ। ਇਸ ਤੋਂ ਪਹਿਲਾਂ ਕਿ ਭਜਨ ਸਿੰਘ ਕੋਈ ਗੱਲ ਸ਼ੁਰੂ ਕਰਦਾ, ਮੁੰਡਾ ਬੋਲ ਪਿਆ, ਮੈਨੂੰ ਕਿਸੇ ਵੀ ਕੀਮਤ ਤੇ ਤਲਾਕ ਚਾਹੀਦਾ ਬਸ। ਦੱਸੋ ਕਿੰਨੇ ਪੈਸੇ ਚਾਹੀਦੇ ਆ? ਅਸੀਂ ਸਾਰਾ ਵਿਆਹ ਦਾ ਖਰਚਾ ਭਰਨ ਨੂੰ ਤਿਆਰ ਆ, ਬਸ ਤਲਾਕ ਚਾਹੀਦਾ ਸਾਨੂੰ। ਤਲਾਕ ਚਾਹੀਦਾ ਏ ਮੇਰੇ ਭਰਾ ਨੂੰ। ਨਨਾਣ ਨੇ ਵੀ ਭਰਾ ਵਾਲਾ ਪਹਾੜਾ ਪੜ੍ਹ ਦਿੱਤਾ। ਮੁੰਡੇ ਵਾਲੇ ਬੋਲ ਤੇ ਬੋਲ ਮਾਰੀ ਜਾਣ, ਦੱਸੋ ਦੱਸੋ ਕੀ ਖਰਚ ਭਰੀਏ? ਭਜਨ ਸਿੰਘ ਦੇ ਨਾਲ ਆਇਆਂ ਨੂੰ ਤਾਂ ਕੋਈ ਗੱਲ ਹੀ ਨਾ ਕਰਨ ਦੇਣ ਮੁੰਡੇ ਵਾਲੇ। ਇਹਨਾਂ ਨੂੰ ਕੜਕਦੀ ਹੋਈ ਆਵਾਜ਼ ਚੋਂ ਜੀਤੋ ਬੋਲੀ, ਮੈਨੂੰ ਤਾਂ ਕੋਈ ਖਰਚ ਤੇ ਨਾ ਹੀ ਕੋਈ ਪੈਸਾ ਚਾਹੀਦਾ। ਜੇ ਤੈਨੂੰ ਮੇਰੇ ਕੋਲੋਂ ਤਲਾਕ ਚਾਹੀਦਾ ਤਾਂ ਮੇਰੀ ਇੱਕ ਸ਼ਰਤ ਏ। ਜੀਤੋ ਦੀ ਗੱਲ ਪੂਰੀ ਸੁਣੇ ਬਿਨਾਂ ਹੀ ਮੁੰਡੇ ਨੇ ਤੇ ਪਰਿਵਾਰ ਨੇ ਕਿਹਾ, ਸਾਨੂੰ ਤੇਰੀ ਹਰ ਸ਼ਰਤ ਮਨਜ਼ੂਰ ਆ, ਤੂੰ ਛੇਤੀ ਦੱਸ ਕੀ ਚਾਹੀਦਾ ਤੈਨੂੰ। ਜੀਤੋ ਨੇ ਮੁੰਡੇ ਨੂੰ ਕਿਹਾ, ਵਿਆਹ ਨੂੰ ਕਿੰਨਾ ਸਮਾਂ ਹੋਇਆ? ਜਵਾਬ, 6 ਮਹੀਨੇ। ਜੀਤੋ, 6 ਮਹੀਨੇ ਤੇ 10 ਦਿਨ ਹੋਏ ਨੇ ਵਿਆਹ ਨੂੰ। ਤੁਸੀਂ ਇੱਦਾਂ ਕਰੋ, 6 ਮਹੀਨੇ 10 ਦਿਨ ਆਪਣੀ ਭੈਣ ਇਹ ਕੁੜੀ ਨੂੰ ਮੇਰੇ ਘਰ ਮੇਰੇ ਭਰਾ ਕੋਲ ਭੇਜ ਦਿਓ ਤੇ ਫਿਰ ਤਲਾਕ ਲੈ ਲਿਓ। ਐਨੀ ਗੱਲ ਸੁਣ ਕੇ ਮੁੰਡੇ ਵਾਲੇ ਸੁੰਨ ਹੋ ਗਏ। ਕਿਸੇ ਕੋਲ ਵੀ ਜੀਤੋ ਦੀ ਗੱਲ ਦਾ ਕੋਈ ਜਵਾਬ ਨਹੀਂ ਸੀ। ਮੈਂ ਕੋਈ ਖਿਡੌਣਾ ਨਹੀਂ ਸੀ, ਜਿੰਨਾ ਚਿਰ ਤੇਰਾ ਜੀ ਕੀਤਾ ਖੇਡ ਲਿਆ ਤੇ ਖੇਡ ਕੇ ਮਨ ਭਰ ਗਿਆ ਤੇ ਤੂੰ ਸੁੱਟ ਦਿੱਤਾ। ਤੁਹਾਡੇ ਲਈ ਤਾਂ ਤਲਾਕ ਇੱਕ ਸੌਦਾ ਕਰਨ ਦੇ ਬਰਾਬਰ ਹੋ ਗਿਆ। ਪੈਸੇ ਦੇ ਕੇ ਤੁਸੀਂ ਤਾਂ ਤਲਾਕ ਲੈ ਲੈਣਾ, ਪਰ ਇਹ ਤਿੰਨ ਅੱਖਰਾਂ ਦੇ ਸ਼ਬਦ ਨੇ ਮੇਰੀ ਜ਼ਿੰਦਗੀ ਉੱਜੜ ਕੇ ਰੱਖ ਦੇਣੀ ਆ। ਹਰ ਅੱਖ ਮੈਨੂੰ ਬੁਰੀ ਨਜ਼ਰ ਨਾਲ ਵੇਖੂਗੀ, ਹਰ ਇੱਕ ਦੀ ਜ਼ੁਬਾਨ ਤੇ ਇੱਕੋ ਬੋਲ ਹੋਵੇਗਾ ਕਿ ਚੰਗੀ ਹੁੰਦੀ ਤਾਂ ਵਸਦੀ ਨਾ। ਇਹ ਤਲਾਕ ਸ਼ਬਦ ਨੇ ਮੇਰੇ ਤੇ ਮੇਰੇ ਪਰਿਵਾਰ ਦੇ ਮੱਥੇ ਤੇ ਕਲੰਕ ਵਾਂਗ ਲੱਗ ਜਾਣਾ ਏ। ਮੈਂ ਬੇਕਸੂਰ ਹੁੰਦਿਆਂ ਹੋਇਆਂ ਵੀ ਲੋਕਾਂ ਦੀਆਂ ਨਜ਼ਰਾਂ 'ਚੋਂ ਕਸੂਰਵਾਰ ਬਣ ਕੇ ਰਹਿ ਜਾਣਾ। ਕੋਈ ਵੀ ਕੰਮ ਕਰਨ ਲੱਗਿਆ ਤੇ ਫੈਸਲਾ ਲੈਣ ਲੱਗਿਆ ਸੋਚ ਸਮਝ ਕੇ ਲਵੋ, ਕਿਉਂਕਿ ਫਿਰ ਸਿਰਫ ਪਛਤਾਵਾ ਹੀ ਰਹਿ ਜਾਂਦਾ ਸਾਡੇ ਕੋਲ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।